ਜਿਹੜੀ ਤੈਨੂੰ ਪਤਾ ਹੀ ਹੋਊਗਾ, ਰਤੀ ਵਾਲੀ ਸੜਕ। ਲਾਈਵ ਦੇ ਵਿੱਚ ਉਹਨੇ ਇੰਨਾ ਕੁਛ ਬੋਲਿਆ, ਇੰਨਾ ਕੁਛ ਬੋਲਿਆ, ਚਿੱਟਾ ਲੱਗਿਆ ਹੋਇਆ, ਇੱਥੋਂ ਖੁਰਕਣ ਲੱਗ ਜਾਂਦਾ, ਕਦੇ ਨੱਕ ਖੁਰਕਣ ਲੱਗ। ਅਸੀਂ ਬੰਦਿਆਂ 'ਚ ਹੀ ਰਹਿਣੇ ਆ ਕਤੀੜੇ, ਤੂੰ ਇੱਕ ਇੱਕ ਦਿਨ ਦਾ 3-3 ਗ੍ਰਾਮ ਚਿੱਟਾ ਪੀਣਾ ਹੈ। ਤੇਰਾ ਸਾਰਾ ਕੁਝ ਬਾਇਓਡਾਟਾ ਕੱਢ ਲਿਆ।
ਹੋਰ ਗੱਲ ਕਹਿੰਦਾ ਵੀ ਜਿੱਦੇ ਪਿੰਡ ਆ ਗਿਆ ਬਾਈ, ਅਸੀਂ ਬਖਸ਼ਦੇ ਨਹੀਂ।
ਤਿੰਨ ਗੱਡੀਆਂ ਪਿੱਛੇ ਖੜੀਆਂ ਨੇ, ਦੋ ਗੱਡੀਆਂ ਨੇ ਤੇਰੇ ਬਣ ਕੇ ਆਏ ਸੀ ਅੱਜ ਪੂਰਾ।
ਹਾਂ।
Sukh Ratia ਦੇ ਡੇਲੀ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆ ਕੇ ਗਾਲਾਂ ਕੱਢਣ ਵਾਲੇ ਮੁੱਦੇ ਨੂੰ ਲੈ ਕੇ ਹੁਣ ਪੰਜ ਛੇ ਗੱਡੀਆਂ ਲੈ ਕੇ ਮੁੰਡੇ Sukh Ratia ਦੇ ਪਿੰਡ ਪਹੁੰਚ ਜਾਂਦੇ ਨੇ, ਜੋ ਕਲਿੱਪ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ, ਜਿਸ ਦੇ ਵਿੱਚ ਪੰਜ ਛੇ ਗੱਡੀਆਂ ਨੇ ਜਿਹੜੀਆਂ ਕਿ Sukh Ratia ਦੇ ਪਿੰਡ ਪਹੁੰਚ ਜਾਂਦੀਆਂ ਨੇ, ਜਿੱਥੇ ਕਿ Sukh Ratia ਨੂੰ ਮਿਲਣ ਲਈ ਜਾਂਦੇ ਨੇ। ਸੋ ਉੱਥੇ ਆਪਾਂ ਨੂੰ ਦੱਸ ਦਈਏ ਕਿ ਉਹ ਮੁੰਡੇ ਉੱਥੇ ਜਾ ਕੇ ਲਾਈਵ ਹੁੰਦੇ ਨੇ ਤੇ ਲਾਈਵ ਹੋ ਕੇ ਬਹੁਤ ਵੱਡੇ ਵੱਡੇ ਖੁਲਾਸੇ ਕਰਦੇ ਨੇ Sukh Ratia ਦੇ ਰਿਲੇਟਡ। ਉਹ ਮੁੰਡਿਆਂ ਦੁਆਰਾ ਕਿਹਾ ਜਾਂਦਾ ਕਿ ਇਹ Sukh Ratia ਜਿਹੜਾ ਕਿ ਤਕਰੀਬਨ 2 ਤੋਂ 3 ਗ੍ਰਾਮ ਡੇਲੀ ਦਾ ਚਿੱਟਾ ਲਾਉਂਦਾ ਗਾ, ਇਹ ਉਹਨਾਂ ਮੁੰਡਿਆਂ ਦੁਆਰਾ ਕਿਹਾ ਜਾ ਰਿਹਾ। ਕਿਉਂ ਤੇ ਨਾਲ ਦੀ ਨਾਲ Sukh Ratia ਦੁਆਰਾ ਆਪਣੇ ਲਾਈਵ ਦੇ ਵਿੱਚ ਬਹੁਤ ਗਾਲਾਂ ਕੱਢੀਆਂ ਗਈਆਂ ਸੀ, ਜਿਸ ਦੇ ਚੱਲਦਿਆਂ ਉਹਨਾਂ ਮੁੰਡਿਆਂ ਦੁਆਰਾ ਇਹ ਕਿਹਾ ਗਿਆ ਕਿ ਹੁਣ ਤੂੰ ਜਦੋਂ ਵੀ ਸਾਨੂੰ ਮਿਲੇਗਾ ਜਾਂ ਆਪਦੇ ਪਿੰਡ ਮਿਲੇਗਾ ਜਾਂ ਕਿਤੇ ਸਾਨੂੰ ਬਾਹਰ ਮਿਲੇਗਾ, ਤੇਰੀਆਂ ਅਸੀਂ ਲੱਤਾਂ ਤੋੜਾਂਗੇ, ਅੱਜ ਤੈਨੂੰ ਅਸੀਂ ਲਾਸਟ ਵਾਰਨਿੰਗ ਦੇ ਕੇ ਜਾ ਰਹੇ ਹਾਂਗੇ। ਇਹ ਉਹਨਾਂ ਮੁੰਡਿਆਂ ਦੁਆਰਾ ਕਿਹਾ ਜਾ ਰਿਹਾ ਹੈਗਾ। ਬਾਕੀ ਆਪਾਂ ਤੁਹਾਡੇ ਨਾਲ ਅੱਗੇ ਛੋਟੀ ਜਿਹੀ ਕਲਿੱਪ ਵੀ ਸ਼ੇਅਰ ਕਰਾਂਗੇ। ਬਾਕੀ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਇਸ ਮੁੱਦੇ ਨੂੰ ਇੱਥੇ ਹੀ ਰੋਕਣਾ ਚਾਹੀਦਾ ਜਾਂ ਇਸ ਨੂੰ ਅੱਗੇ ਵੀ ਲਿਜਾਣਾ ਚਾਹੀਦਾ, ਕਿਉਂਕਿ ਇਹ ਗੱਲਾਂ ਨੇ ਜਿਹੜੀਆਂ ਕਿ ਹੁਣ ਅੱਗੇ ਦੀ ਅੱਗੇ ਬਹੁਤ ਜ਼ਿਆਦਾ ਵੱਧ ਰਹੀਆਂ ਨੇ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਾਕੀ ਆਪਾਂ ਤੁਹਾਡੇ ਨਾਲ ਅੱਗੇ ਛੋਟੀ ਜਿਹੀ ਕਲਿੱਪ ਵੀ ਐਡ ਕਰਨ ਲੱਗੇ ਹਾਂ, ਜੋ ਤੁਸੀਂ ਅੱਗੇ ਦੇਖੋਗੇ। ਰੱਬ ਰਾਖਾ।
ਮੈਂ ਉਹਦਾ ਐਂ ਕਰ ਦੂੰ, ਆ ਕਰ ਲੈ, ਤੇਰੇ ਪਿੰਡ ਖੜਾ ਮੈਂ। ਕਤੀੜੇ, ਤੂੰ ਪੱਗਾਂ ਨਾਲ ਕੀ ਰੀਸ ਕਰ ਲੇਗਾ? ਤੈਨੂੰ ਆਹੀ ਚੇਤਾਵਨੀ ਦਿੰਦੇ ਆ, ਜਿੱਦੇ ਆ ਗਿਆ ਉਹਦੇ ਤੇਰੀ ਨਾ ਕੋਈ ਮਾਫੀ ਮੰਗਣੀ ਆ, ਤੇਰੀ ਸਿੱਧਾ ਲੱਤਾਂ ਤੋੜਾਂਗੇ, ਉਹ ਸਿੱਧਾ ਤੈਨੂੰ ਅੱਜ ਕਹਿ ਕੇ ਜਾਂਦਾ ਮੈਂ।